ਅਮਰੀਕਾ ਤੋਂ ਡਿਪੋਰਟ ਹੋਏ ਨੌਜਵਾਨ ਆਪਣੀ ਹੱਡਬੀਤੀ ਸੁਣਾ ਰਹੇ ਨੇ। Firozpur ਦੇ ਪਿੰਡ ਬਲੇਰ ਦੇ ਰਹਿਣ ਵਾਲੇ ਜਸ਼ਨਦੀਪ ਸਿੰਘ ਨੇ ਵੀ ਆਪਣੀ ਕਹਾਣੀ ਸੁਣਾਈ ਹੈ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅਮਰੀਕਾ ਪੁਲਿਸ ਉਹਨਾਂ ਨੂੰ ਮੈਂਟਲੀ ਟੌਰਚਰ ਕਰਦੀ ਸੀ, ਉਹਨਾਂ ਦੀਆਂ ਦਸਤਾਰਾਂ ਲਾਹ ਦਿੱਤੀਆਂ ਜਾਂਦੀਆਂ ਸਨ ਤੇ ਕਈਆਂ ਦੀਆਂ ਦਸਤਾਰਾਂ ਸੁੱਟ ਵੀ ਦਿੱਤੀਆਂ ਜਾਂਦੀਆਂ ਸਨ। ਜਸ਼ਨਦੀਪ ਸਿੰਘ ਨੇ ਦੱਸਿਆ ਕਿ ਕੈਂਪ ਦੇ ਵਿੱਚ ਜਦੋਂ ਅਮਰੀਕਾ ਪੁਲਿਸ ਉਹਨਾਂ ਨੂੰ ਲੈ ਕੇ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਇੱਥੇ ਦਸਤਾਰ ਨਹੀਂ ਪਾ ਸਕਦੇ, ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਤੇ ਉਧਰ ਹੀ ਉਹਨਾਂ ਨੂੰ ਖਾਣ ਨੂੰ ਰੋਟੀ ਤਾਂ ਮਿਲਦੀ ਸੀ, ਪਰ ਅੱਧ ਕੱਚੀ ਰੋਟੀ ਦਿੰਦੇ ਸਨ, ਇੱਕ ਸੇਬ ਦਿੱਤਾ ਜਾਂਦਾ ਸੀ ਤੇ ਸਿਰਫ ਲੇਜ਼ ਦਿੱਤੇ ਜਾਂਦੇ ਸਨ। ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਉਹ ਤਿੰਨ ਮਹੀਨੇ ਪਹਿਲਾਂ ਹੀ ਯੂਰਪ ਦੇ ਰਾਹੀਂ ਅਮਰੀਕਾ ਪਹੁੰਚਿਆ, ਜਿਸ ਤੋਂ ਬਾਅਦ ਅਮਰੀਕਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਅਦ ਵਿੱਚ ਕੈਂਪ 'ਚ ਰੱਖ ਕੇ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਹੋਰ ਕੀ ਕੁਝ ਕਿਹਾ ਜਸ਼ਨਦੀਪ ਸਿੰਘ ਨੇ, ਤੁਸੀਂ ਵੀ ਸੁਣੋ।
ਡਸਟਬਿਨ 'ਚ ਮਤਲਬ ਕਹਿ ਸਕਦੇ ਹਾਂ ਕਈਆਂ ਦੇ ਸੁੱਟੀਆਂ ਵੀ ਆ ਜੀ। ਮੇਰੀ ਉਹਨਾਂ ਲੁਹਾਤੀ ਸੀਗੀ, ਮਤਲਬ ਮੈਨੂੰ ਕੈਂਪ ਦੇ ਵਿੱਚ ਨਹੀਂ ਬੰਨਣ ਦਿੱਤੀ ਗਈ ਜੀ। ਹਾਂਜੀ, ਕੇਸਾਂ ਦੀ ਬੇਅਦਬੀ ਹੋਈ ਹੈ, ਪਰ ਜਦੋਂ ਇੱਥੇ ਪਹੁੰਚ ਗਏ ਹਾਂ ਜੀ, ਨਾਲ ਦੀ ਨਾਲ ਹੀ ਸ਼੍ਰੋਮਣੀ ਕਮੇਟੀ ਨੇ ਕਿ- ਮਤਲਬ ਦਸਤਾਰ ਦਿੱਤੀ ਹੈ, ਸਜਾਈ ਹੈ ਜੀ, ਫਿਰ ਐਂਟਰ ਕਰਾਇਆ ਜੀ। ਇੱਥੇ ਮੈਂਟਲੀ ਟੌਰਚਰ ਬਹੁਤ ਕਰਦੇ ਆ ਜੀ, ਉੱਦਾਂ ਕਹਿੰਦੇ ਕੁਛ ਨਹੀਂ ਗਏ, ਨਾ ਕੁੱਟਦੇ ਨਾ ਮਾਰਦੇ, ਬਸ ਮੈਂਟਲੀ ਟੌਰਚਰ ਕਰਦੇ ਆ ਜੀ। ਖਾਣ ਪੀਣ ਮਤਲਬ ਦਿੰਦੇ ਪੰਜ ਟਾਈਮ ਆ ਜੀ, ਪਰ ਦਿੰਦੇ ਵਿੱਚ ਰੋਟੀ ਦਿੰਦੇ ਆ ਜੀ, ਕੱਚੀ ਰੋਟੀ ਹੈ ਜੀ, ਇੱਕ ਸੇਬ ਹੁੰਦਾ ਜੀ, ਸੈਂਡਵਿਚ ਹੁੰਦਾ ਬਸ ਜੀ, ਲੇਸ ਹੁੰਦੇ ਜੀ। ਉੱਥੇ ਭਾਰਤੀ ਇਸ ਟਾਈਮ ਤਾਂ ਜੀ ਸਾਰੇ ਆ ਗਏ, ਤੀ- ਤਿੰਨ ਜਹਾਜ਼ ਆ ਗਏ ਆ ਜੀ ਉੱਥੋਂ। ਹਰ ਬਾਕੀ ਹੋਰ ਵੀ ਕੈਂਪ ਹੈਗੇ ਆ ਜੀ, ਉਹਨਾਂ ਦੇ ਵਿੱਚ ਹਜੇ ਆਪਣੇ ਪੰਜਾਬੀ ਭਰਾ ਮਤਲਬ ਭਾਰਤ ਦੇ ਹਰੇਕ ਮਤਲਬ ਹੈਗੇ ਆ ਜੀ ਉੱਥੇ।
ਅੱਛਾ, ਤੇ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਬਸ ਇਹੀ ਹੈ ਜੀ, ਜਾਂ ਤਾਂ ਏਜੰਟਾਂ ਤੋਂ ਪੈਸੇ ਕਢਵਾਏ ਜਾਣ ਜਾਂ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਜਾਂ ਕਿ ਘਰ ਦਾ ਖਰਚਾ ਚਲਾ ਸਕੀਏ।